ਪਾਠ ਬਾਰਾਂ, ਬਿਜਲੀ ਜ਼ਿੰਦਾਬਾਦ। ਬਿਜਲੀ ਹੈ ਤਾਂ ਬਿਜਲੀ ਦਾ ਬਿੱਲ ਵੀ ਆਉਂਦਾ ਹੋਵੇਗਾ ਤੇ ਬਿਜਲੀ ਦਾ ਬਿੱਲ ਹੈ ਤਾਂ ਇਸ ਨੂੰ ਬਚਾਉਣ ਦੀ ਚਿੰਤਾ ਤਾਂ ਹਰੇਕ ਨੂੰ ਰਹਿੰਦੀ ਹੈ। ਬਿਜਲੀ ਬਹੁਤ ਆਗਿਆਕਾਰ ਨੌਕਰ ਦੀ ਤਰ੍ਹਾਂ ਸਾਡਾ ਕੰਮ ਕਰਦੀ ਹੈ। ਸਾਡੇ ਇੱਕ ਵਾਰ ਕਹਿਣ ਉੱਪਰ ਬੰਦ ਹੋ ਜਾਂਦੀ ਹੈ ਤੇ ਇੱਕ ਵਾਰ ਕਹਿਣ ਉੱਪਰ ਸਾਰੇ ਘਰ ਵਿੱਚ ਚਾਨਣ ਕਰ ਦਿੰਦੀ ਹੈ। ਗਰਮੀਆਂ ਵਿੱਚ ਪੱਖੇ, ਕੂਲਰ ਚਲਾਉਂਦੀ ਹੈ, ਪਾਣੀ ਠੰਡਾ ਕਰਦੀ ਹੈ, ਸਮਾਨ ਨੂੰ ਖਰਾਬ ਹੋਣ ਤੋਂ ਬਚਾਉਂਦੀ ਹੈ, ਉੱਚੀਆਂ ਥਾਵਾਂ ਉੱਪਰ ਪਾਣੀ ਪਹੁੰਚਾਉਂਦੀ ਹੈ। ਮਤਲਬ ਘਰ ਦੇ ਸਾਰੇ ਕੰਮ ਬਿਜਲੀ ਦੇ ਕਾਰਨ ਹੀ ਸੰਭਵ ਹੋ ਗਏ ਜਾਪਦੇ ਹਨ। ਕੱਪੜਿਆਂ ਦੇ ਬਣਨ ਤੋਂ ਲੈ ਕੇ ਸਾਡੇ ਤੱਕ ਪਹੁੰਚਣ ਵਿੱਚ ਬਿਜਲੀ ਦਾ ਬਹੁਤ ਹੀ ਵੱਡਾ ਯੋਗਦਾਨ ਹੈ, ਕਿਉਂਕਿ ਇਹਨਾਂ ਨੂੰ ਬਣਾਉਣ ਲਈ ਵਰਤੀ ਜਾਣ ਵਾਲੀ ਸਾਰੀ ਮਸ਼ੀਨਰੀ ਬਿਜਲੀ ਨਾਲ ਹੀ ਚੱਲਦੀ ਹੈ। ਬਿਜਲੀ ਸਾਡੇ ਘਰ ਵਿੱਚ ਸਾਡੇ ਕੱਪੜੇ ਧੋਂਦੀ ਹੈ, ਉਹਨਾਂ ਨੂੰ ਸੁਕਾਉਣ ਤੋਂ ਲੈ ਕੇ ਇਸਤਰੀ ਕਰਨ ਤੱਕ ਦਾ ਸਾਰਾ ਕੰਮ ਬਿਜਲੀ ਦੇ ਹੀ ਹਿੱਸੇ ਆਉਂਦਾ ਹੈ। ਸਰਦੀਆਂ ਵਿੱਚ ਇਹ ਸਾਡੇ ਮਕਾਨ ਨੂੰ ਨਿੱਘਿਆਂ ਰੱਖਦੀ ਹੈ। ਰੌਸ਼ਨੀ ਦੇ ਨਾਲ-ਨਾਲ ਸਾਡੇ ਮਨ ਪਰਚਾਵੇ ਦਾ ਪੂਰਾ ਧਿਆਨ ਰੱਖਦੀ ਹੈ। ਗੁਸਲਖਾਨੇ ਵਿੱਚ ਗਰਮ ਪਾਣੀ ਕੌਣ ਪਹੁੰਚਾਉਂਦਾ ਹੈ? ਖਾਣਾ ਕੌਣ ਪਕਾਉਂਦਾ ਹੈ? ਸਾਡੇ ਮੋਬਾਈਲ ਕੌਣ ਚਾਰਜ ਕਰਦਾ ਹੈ? ਇਹ ਸਾਰੇ ਕੰਮ ਬਿਜਲੀ ਦੇ ਹਨ। ਬਿਜਲੀ ਕੀ ਨਹੀਂ ਕਰਦੀ? ਸਾਡੀਆਂ ਅਤੀ ਆਧੁਨਿਕ ਮਸ਼ੀਨਾਂ ਬਿਜਲੀ ਨਾਲ ਹੀ ਚੱਲਦੀਆਂ ਹਨ। ਬਿਜਲੀ ਦੇ ਬਿਨਾਂ ਇਹ ਸਭ ਬੇਕਾਰ ਜਾਪਣ ਲੱਗ ਪੈਂਦੀਆਂ ਹਨ। ਬਿਜਲੀ ਸਾਡੇ ਘਰਾਂ ਤੱਕ ਤਾਰਾਂ ਰਾਹੀਂ ਆਉਂਦੀ ਹੈ, ਪਰ ਇਹ ਕਿੱਥੋਂ ਆਉਂਦੀ ਹੈ? ਅੱਜ ਸਾਨੂੰ ਇਸ ਦੇ ਬਾਰੇ ਜਾਣਨ ਤੇ ਸਮਝਣ ਦੀ ਲੋੜ ਹੈ। ਬਿਜਲੀ ਸਾਡੇ ਸ਼ਹਿਰ ਦੇ ਬਾਹਰ-ਵਾਰ ਬਣੇ ਹੋਏ ਬਿਜਲੀ ਘਰ ਤੋਂ ਆਉਂਦੀ ਹੈ, ਜਿੱਥੇ ਇਹ ਬਿਜਲੀ ਪੈਦਾ ਕਰਨ ਵਾਲੇ ਕਾਰਖਾਨਿਆਂ, ਜਿਨ੍ਹਾਂ ਨੂੰ ਪਾਵਰ ਹਾਊਸ ਆਖਦੇ ਹਨ, ਤੋਂ ਆਉਂਦੀ ਹੈ। ਬਿਜਲੀ ਸਾਡੇ ਦੇਸ਼ ਵਿੱਚ ਥਰਮਲ ਪਲਾਂਟਾਂ, ਜਿੱਥੇ ਇਹ ਕੋਇਲੇ ਨੂੰ ਬਾਲ ਕੇ ਪੈਦਾ ਕੀਤੀ ਜਾਂਦੀ ਹੈ, ਜਾਂ ਪਣ ਬਿਜਲੀ ਉਤਪਾਦਨ ਯੂਨਿਟਾਂ ਤੋਂ ਆਉਂਦੀ ਹੈ। ਪਣ ਬਿਜਲੀ ਤੋਂ ਭਾਵ ਹੈ ਪਾਣੀ ਦੀ ਤਾਕਤ ਤੋਂ ਬਿਜਲੀ ਹਾਸਲ ਕਰਨਾ। ਪੰਜਾਬ ਵਿੱਚ ਪਣ ਬਿਜਲੀ ਦੇ ਕਈ ਪ੍ਰੋਜੈਕਟ ਕੰਮ ਕਰਦੇ ਹਨ। ਭਾਖੜਾ ਨੰਗਲ ਡੈਮ ਇਹਨਾਂ 'ਚੋਂ ਇੱਕ ਹੈ। ਭਾਖੜੇ ਵਿਖੇ ਸਤਲੁਜ ਦਰਿਆ ਦਾ ਪਾਣੀ ਰੋਕ ਕੇ ਉਸ ਤੋਂ ਟਰਬਾਈਨਾਂ ਚਲਾ ਕੇ ਬਿਜਲੀ ਹਾਸਲ ਕੀਤੀ ਜਾਂਦੀ ਹੈ। ਅਜਿਹੇ ਦੂਜੇ ਪ੍ਰੋਜੈਕਟ ਤਲਵਾੜਾ, ਸ਼ਾਹਪੁਰ ਕੰਡੀ ਵਿਖੇ ਸਥਿਤ ਹੈ। ਪਾਣੀ ਤੋਂ ਪ੍ਰਾਪਤ ਕੀਤੀ ਜਾਣ ਵਾਲੀ ਬਿਜਲੀ ਥਰਮਲ ਯੂਨਿਟ ਦੇ ਮੁਕਾਬਲੇ ਸਸਤੀ ਹੁੰਦੀ ਹੈ। ਬਿਜਲੀ ਕਾਰਖਾਨੇ ਚਲਾਉਂਦੀ ਹੈ। ਅੱਜ ਕੱਲ੍ਹ ਤਾਂ ਰੇਲ ਚਲਾਉਣ ਲਈ ਵੀ ਬਿਜਲੀ ਦੀ ਊਰਜਾ ਦੀ ਵਰਤੋਂ ਆਮ ਹੋਣ ਲੱਗ ਪਈ ਹੈ। ਕੰਪਿਊਟਰ, ਪ੍ਰਿੰਟਰ ਤੇ ਹੋਰ ਹਰ ਤਰ੍ਹਾਂ ਦੇ ਕੰਮ ਬਿਜਲੀ ਤੋਂ ਲਏ ਜਾਂਦੇ ਹਨ। ਇਹ ਸਾਰਾ ਕੁਝ ਇੰਨੀ ਤੇਜ਼ੀ ਨਾਲ ਵਾਪਰ ਰਿਹਾ ਹੈ ਕਿ ਬਿਜਲੀ ਦੇ ਬੰਦ ਹੋਣ ਨਾਲ ਹੀ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈ। ਇਸ ਲਈ ਬਿਜਲੀ ਦੇ ਬਿੱਲ ਦੀ ਪਰਵਾਹ ਕੀਤੇ ਬਿਨਾਂ ਬਿਜਲੀ ਦੀ ਖਪਤ ਕੀਤੀ ਜਾਂਦੀ ਹੈ। ਇਹ ਜ਼ਿੰਦਗੀ ਦੀਆਂ ਮੂਲਭੂਤ ਲੋੜਾਂ ਵਿੱਚ ਸ਼ਾਮਲ ਹੋ ਗਈ ਹੈ।
ਜੇਕਰ ਬਿਜਲੀ ਦੇ ਇੰਨੇ ਲਾਭ ਦਿਖਾਈ ਦਿੰਦੇ ਹਨ ਤਾਂ ਇਸ ਤੋਂ ਹੋਣ ਵਾਲੇ ਨੁਕਸਾਨਾਂ ਦੀ ਗਿਣਤੀ ਵੀ ਕੋਈ ਘੱਟ ਨਹੀਂ। ਬਿਜਲੀ ਬੇਹੱਦ ਹੀ ਖਤਰਨਾਕ ਚੀਜ਼ ਹੈ। ਇਸ ਦੀ ਨੰਗੀ ਤਾਰ ਨੂੰ ਛੂਹ ਲੈਣ ਮਾਤਰ ਨਾਲ ਹੀ ਜ਼ਿੰਦਗੀ ਖਤਮ ਹੋ ਸਕਦੀ ਹੈ। ਬਿਜਲੀ ਦੀ ਵਰਤੋਂ ਬਹੁਤ ਹੀ ਸਾਵਧਾਨੀ ਨਾਲ ਕਰਨੀ ਚਾਹੀਦੀ ਹੈ। ਇਹ ਆਪਣੇ ਆਪ ਵਿੱਚ ਬਹੁਤ ਹੀ ਖਤਰਨਾਕ ਹੁੰਦੀ ਹੈ। ਤੁਸੀਂ ਅਕਸਰ ਬਿਜਲੀ ਦੇ ਖੰਭਿਆਂ ਉੱਪਰ ਲੱਗੀ ਇਸ ਤਸਵੀਰ ਨੂੰ ਜ਼ਰੂਰ ਦੇਖਿਆ ਹੋਵੇਗਾ। ਇਹ ਨਿਸ਼ਾਨ ਇਸ ਗੱਲ ਦਾ ਸੂਚਕ ਹੈ ਕਿ ਬਿਜਲੀ ਨਾਲ ਵਰਤੀ ਗਈ ਛੋਟੀ ਜਿਹੀ ਅਣਗਹਿਲੀ ਵੀ ਮੌਤ ਦਾ ਕਾਰਨ ਬਣ ਸਕਦੀ ਹੈ। ਇਸ ਲਈ ਛੋਟੇ ਬੱਚਿਆਂ ਨੂੰ ਬਿਜਲੀ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ। ਬਿਜਲੀ ਤੋਂ ਸਾਵਧਾਨ। ਕਦੇ ਵੀ ਨੰਗੇ ਪੈਰਾਂ ਨਾਲ ਬਿਜਲੀ ਦੇ ਕਿਸੇ ਉਪਕਰਨ ਨੂੰ ਨਾ ਛੂਹੋ ਜੋ ਬਿਜਲੀ ਦੀ ਤਾਰ ਨਾਲ ਜੁੜਿਆ ਹੋਵੇ। ਕਦੇ ਵੀ ਗਿੱਲੇ ਹੱਥਾਂ ਨਾਲ ਬਿਜਲੀ ਦੇ ਸਵਿੱਚ ਨਾ ਛੂਹੋ। ਗਿੱਲੇ ਹੱਥਾਂ ਨਾਲ ਨਾ ਬਿਜਲੀ ਦਾ ਕੋਈ ਪਲੱਗ ਉਤਾਰੋ ਤੇ ਨਾ ਹੀ ਲਗਾਓ। ਨੰਗੀ ਤਾਰ ਤੋਂ ਦੂਰ ਰਹੋ। ਬਿਜਲੀ ਦੀਆਂ ਤਾਰਾਂ ਨਾਲ ਨਾ ਖੇਡੋ। ਬਿਜਲੀ ਦੇ ਕਿਸੇ ਵੀ ਸਾਕੇਟ ਵਿੱਚ ਕੋਈ ਚੀਜ਼ ਨਾ ਲਗਾਓ, ਜਿਵੇਂ ਪੈਨਸਿਲ, ਪੈਨ, ਪਿੰਨ, ਪੇਚਕਸ, ਸਲਾਈ ਜਾਂ ਕੁਝ ਹੋਰ। ਹਾਦਸੇ ਦੀ ਹਾਲਤ ਵਿੱਚ ਸਭ ਤੋਂ ਪਹਿਲਾਂ ਬਿਜਲੀ ਦਾ ਮੇਨ ਸਵਿੱਚ ਬੰਦ ਕਰੋ। ਬਿਜਲੀ ਦੇ ਕਿਸੇ ਵੀ ਉਪਕਰਨ ਨੂੰ ਵਰਤਣ ਤੋਂ ਪਹਿਲਾਂ ਉਸ ਦੇ ਨਿਰਦੇਸ਼ ਜ਼ਰੂਰ ਪੜ੍ਹੋ। ਬਿਜਲੀ ਦੀ ਮੁਰੰਮਤ ਸਿਰਫ ਸਿਖਲਾਈ ਪ੍ਰਾਪਤ ਵਿਅਕਤੀ ਤੋਂ ਹੀ ਕਰਾਓ। ਜੇਕਰ ਬਿਜਲੀ ਦੀਆਂ ਤਾਰਾਂ ਨੂੰ ਅੱਗ ਲੱਗ ਜਾਵੇ ਤਾਂ ਉਸ ਉੱਪਰ ਕਦੇ ਵੀ ਤੇਲ ਜਾਂ ਪਾਣੀ ਨਾ ਪਾਓ। ਬਿਜਲੀ ਦੀ ਵਰਤੋਂ ਕਿਵੇਂ ਘਟਾਈਏ? ਬਿਜਲੀ ਦੀ ਵਰਤੋਂ ਸਿਰਫ ਉਦੋਂ ਹੀ ਕਰੋ ਜਦੋਂ ਲੋੜ ਹੋਵੇ। ਬੇਲੋੜੀ ਬਿਜਲੀ ਨਾ ਚਲਾਓ। ਕਮਰੇ 'ਚੋਂ ਬਾਹਰ ਆਉਂਦੇ ਹੋਏ ਬਿਜਲੀ ਦੇ ਸਵਿੱਚ ਬੰਦ ਕਰ ਦਿਓ। ਜੇਕਰ ਛੁੱਟੀ ਦੇ ਵੇਲੇ ਤੁਸੀਂ ਸਭ ਤੋਂ ਬਾਅਦ ਵਿੱਚ ਜਮਾਤ ਦੇ ਕਮਰੇ 'ਚੋਂ ਬਾਹਰ ਨਿਕਲਦੇ ਹੋ ਤਾਂ ਕਮਰੇ ਦੇ ਸਾਰੇ ਸਵਿੱਚ ਬੰਦ ਕਰਕੇ ਜਾਓ। ਬੇਲੋੜੇ ਏਅਰ ਕੰਡੀਸ਼ਨਰ, ਕੂਲਰ, ਗੀਜ਼ਰ, ਪੱਖੇ, ਲਾਈਟਾਂ, ਟੈਲੀਵਿਜ਼ਨ ਆਦਿ ਨਾ ਚਲਾਓ। ਪਾਣੀ ਬਚਾਓ। ਸਾਰੀਆਂ ਟੂਟੀਆਂ ਆਦਿ ਬੰਦ ਰੱਖੋ। ਪਾਣੀ ਮੋਟਰ ਸਿਰਫ ਲੋੜ ਵੇਲੇ ਹੀ ਚਲਾਓ। ਟੰਕੀ ਭਰ ਜਾਣ ਦੀ ਸੂਰਤ ਵਿੱਚ ਮੋਟਰ ਨੂੰ ਬੰਦ ਕਰ ਦਿਓ।